ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਭਾਈ, ਦਵਾਈਆਂ ਲੈਣੀਆਂ ਸੀ।
ਦਵਾਈਆਂ ਦੇ ਦਿੰਦੇ ਹਾਂ ਜੀ।
ਦਵਾਈਆਂ।
ਗੁੜੀਆ, ਦਵਾਈਆਂ ਕੱਟ ਕੇ ਲਿਆਓ ਜੀ। ਤੇ ਜਿਹੜਾ ਕੱਲ ਮਾਲ ਆਇਆ ਸੀ, ਉਹ ਐਕਸਪਾਇਰੀ ਵਗੈਰਾ ਚੈੱਕ ਕਰ ਲਈ ਸੀ? Good, good, good. ਚਲੋ।
ਮਿਲ ਜਾਣਗੀਆਂ ਭਾਜੀ ਸਾਰੀਆਂ ਦਵਾਈਆਂ?
ਹਾਂ, ਦਵਾਈਆਂ ਸਾਰੀਆਂ ਮਿਲ ਜਾਣਗੀਆਂ ਭਾਜੀ। ਹੋਰ ਦੱਸੋ?
ਭਾਜੀ, ਆਹ ਕਰਾ ਦਿਓ।
ਕੋਈ ਗੱਲ ਨਹੀਂ, ਕਰਾ ਦਿੰਦੇ ਹਾਂ ਜੀ। ਇਹ ਦਵਾਈਆਂ ਥੋੜ੍ਹੀਆਂ ਜਿਹੀਆਂ ਮਹਿੰਗੀਆਂ ਭਾਜੀ।
ਕੋਈ ਨਹੀਂ, ਮਦਰ ਦੀਆਂ ਨੇ।
ਕੋਈ ਗੱਲ ਨਹੀਂ।
ਹਸਪੀਟਲ ਐਡਮਿਟ ਸੀਗੇ।
ਓਕੇ, ਕੋਈ ਚੱਕਰ ਨਹੀਂ, ਦਵਾਈਆਂ ਦੇ ਦਿੰਦੇ ਹਾਂ ਜੀ। ਬਸ ਹੋ ਗਈਆਂ ਜੀ। ਲਓ ਜੀ। ਇਹ ਭਾਜੀ ਹੋ ਗਿਆ ਤੁਹਾਡਾ, ਇਹ 2000 ਰੁਪਇਆ ਹੋ ਗਿਆ ਭਾਜੀ। ਇਹਨੂੰ ਲਿਫਾਫੇ 'ਚ ਪਾ ਦਿਓ ਜੀ।
ਇੰਨੇ ਤਾਂ ਹੋਣੇ ਨਹੀਂ ਪੈਸੇ ਭਾਜੀ, 2000 ਤਾਂ ਨਹੀਂ ਹੈ, 1000 ਰੁਪਈਆ।
ਭਾਜੀ, ਤੁਹਾਡੀਆਂ ਦਵਾਈਆਂ ਅੱਗੇ ਭਾਜੀ ਕੋਲੇ ਭੇਜਤੀਆਂ, ਤੁਸੀਂ ਉਹਨਾਂ ਨਾਲ ਕਰ ਲਓ।
ਠੀਕ ਹੈ ਭਾਜੀ।
ਠੀਕ ਹੈ ਜੀ। ਮੇਰੇ ਵੱਸ 'ਚ ਹੁੰਦਾ ਤਾਂ ਮੈਂ ਜ਼ਰੂਰ ਕਰ ਦਿੰਦਾ।
ਚਲੋ, ਮੈਂ ਭਾਜੀ ਨਾਲ ਗੱਲ ਕਰਦਾ। ਸਤਿ ਸ਼੍ਰੀ ਅਕਾਲ ਭਾਜੀ।
ਹਾਂਜੀ ਭਾਜੀ।
ਭਾਜੀ, ਇੱਥੇ ਦਵਾਈਆਂ ਲੈਣ ਆਇਆ ਸੀਗਾ, ਮੇਰੇ ਮਦਰ ਹੈਗੇ ਨੇ ਐਡਮਿਟ ਹਸਪੀਟਲ।
ਹਾਂਜੀ।
ਤੇ ਬਿੱਲ ਬਣ ਗਿਆ 2000 ਰੁਪਈਆ।
ਹਾਂਜੀ।
ਮੇਰੇ ਕੋਲ ਨਾ 1000 ਰੁਪਈਆ ਹੈਗਾ, ਮੈਂ 1000 ਤੁਹਾਨੂੰ ਲੰਘਦਾ ਟੱਪਦਾ ਫੇਰ ਫੜਾ ਜਾਂ ਬਾਅਦ ਚੋਂ?
ਨਹੀਂ ਭਾਜੀ, ਪੈਸੇ ਤਾਂ ਪੂਰੇ ਹੀ ਲੱਗਣਗੇ।
ਨਹੀਂ ਭਾਜੀ, ਦੇ ਜੂੰਗਾ ਮੈਂ, ਮੇਰੇ ਥੋੜ੍ਹੀ ਜਿਹੀ ਮਜਬੂਰੀ ਸਮਝੋ, ਇਸ ਟਾਈਮ ਨਹੀਂ ਹੈਗੇ ਮੇਰੇ ਕੋਲੇ।
ਮਜਬੂਰੀ ਯਾਰ, ਸਾਰੇ ਮਜਬੂਰ ਹੀ ਆਉਂਦੇ ਸਾਡੇ ਕੋਲ ਤਾਂ। ਤੁਸੀਂ ਜਾਂ ਕੋਈ ਇੱਕ ਅੱਧੀ ਦਵਾਈ ਘਟਾ ਲਓ ਨਾ।
ਨਹੀਂ ਭਾਈ, ਸਾਰੀਆਂ ਜ਼ਰੂਰੀ ਨੇ, ਜੇ ਮੈਂ ਕੋਈ ਇਹ ਹੈ ਨਹੀਂ ਦਵਾਈ ਜਿਹੜੀ ਘਟਾ ਸਕਾਂ ਜਾਂ ਕਿੱਦਾਂ ਨਾ।
ਇਹ ਦਵਾਈ ਤਾਂ ਚਲੋ ਤੁਹਾਡੀ ਜ਼ਰੂਰੀ ਹੈ, ਪਰ ਸਾਡੀ ਵੀ ਮਜਬੂਰੀ ਹੈ ਭਾਜੀ।
ਨਹੀਂ ਹੋ ਸਕਦਾ ਭਾਜੀ?
ਨਹੀਂ ਭਾਜੀ, ਇਹਦੇ 'ਚ ਕੁਛ ਨਹੀਂ ਹੋ ਸਕਦਾ, ਪਹਿਲੇ ਲੈਸ ਕਰਕੇ ਲਗਾਏ ਤੁਹਾਨੂੰ।
ਨਹੀਂ, ਮੈਂ ਲੈਸ ਕਰਨ ਨੂੰ ਨਹੀਂ ਕਹਿ ਰਿਹਾ, ਜੇ ਬਾਅਦ 'ਚੋਂ ਲੈ ਲਓ ਜਾਂ ਕਿੱਦਾਂ, ਇੱਦਾਂ
ਨਹੀਂ ਭਾਜੀ, ਇਹ ਪੋਸੀਬਲ ਨਹੀਂ ਹੈਗਾ ਜੀ।
ਚਲੋ, ਠੀਕ ਹੈ ਭਾਜੀ, ਮੈਂ ਕਰ
ਆਹ ਦਵਾਈਆਂ ਖਾਨੇ ਚ ਲਾ ਦੇ ਯਾਰ।
ਕੀ ਗੱਲ ਹੋ ਗਈ? ਦਵਾਈ ਲੈ ਕੇ ਨਹੀਂ ਗਿਆ?
ਯਾਰ, ਉਹ ਕਹਿੰਦਾ ਪੈਸੇ ਹੀ ਘੱਟ ਆ ਮੇਰੇ ਕੋਲ।
ਪੈਸੇ ਦੋ ਵਾਰੀ ਕਰਕੇ ਲੈ ਲੈਂਦੇ।
ਯਾਰ, ਆਪਣੇ ਕੋਲ ਤਾਂ ਸਾਰੇ ਦਿਨ ਇੱਦਾਂ ਦੇ ਬੰਦੇ ਆਉਣਗੇ ਤਾਂ ਫਿਰ ਆਪਣੀ ਕਿੱਥੋਂ ਦੁਕਾਨਦਾਰੀ ਚੱਲਣੀ ਹੈ?
ਹਾਂ, ਆਉਂਦੇ ਤਾਂ ਇੱਦਾਂ ਦੇ ਹੀ ਆ ਭਾਜੀ, ਪਰ ਜਿਸ ਹਿਸਾਬ ਨਾਲ ਲੱਗ ਰਿਹਾ ਸੀ ਮੈਨੂੰ, ਜੈਨੂਇਨ ਬੰਦਾ ਲੱਗਾ।
ਯਾਰ ਬੰਦੇ ਦਾ ਜੈਨੂਅਨ ਹੀ ਹੁੰਦੇ ਆ, ਹੁਣ ਆਪਾਂ ਨੂੰ ਪੱਕਾ ਨਹੀਂ ਪਤਾ।
ਉਹ ਹਲੇ ਵੀ ਇੱਥੇ ਹੀ ਹੈ, ਕੋਈ ਗੱਲ ਨਹੀਂ। ਜੇ ਬਾਹਲੀ ਗੱਲ ਆ, ਤੁਸੀਂ ਦੇ ਦਿਓ, ਮੇਰੀ ਤਨਖਾਹ ਚੋਂ ਕੱਟ ਲਓ।
ਤੇਰੀ ਤਾਂ ਆਪਣੀ 5000 ਰੁਪਏ ਤਨਖਾਹ ਵਾ, ਉਹਦੇ 'ਚ ਤੂੰ ਕੀ ਕਟਵਾਏਂਗਾ? ਇੱਦਾਂ ਕਟਵਾਉਣ ਲੱਗ ਗਿਆ, ਤੇਰੀ ਤਾਂ ਉਲਟਾ ਤੈਨੂੰ ਮੈਨੂੰ ਦੇਣੇ ਪੈ ਜਾਣੇ 2 ਦਿਨ 'ਚ ਹੀ।
ਪਰ ਮੈਨੂੰ ਲੱਗਦਾ ਬਸ ਬੰਦਾ ਜੈਨੂਅਨ।
ਉਹ ਯਾਰ ਜੈਨੂਅਨ ਦੀ ਗੱਲ ਠੀਕ ਆ, ਬਟ ਹੁਣ ਆਪਾਂ ਕਰ ਨਹੀਂ ਨਾ ਸਕਦੇ ਇੱਦਾਂ। ਇੱਦਾਂ ਆਪਣੇ ਕੋਲ ਤਾਂ ਬਹੁਤ ਦਿਨ 'ਚ 10 ਬੰਦੇ ਇੱਦਾਂ ਦੇ ਆਉਂਦੇ ਆ, ਆਪਾਂ ਇੱਦਾਂ ਕਿੱਦਾਂ ਕਰ ਲਾਂਗੇ?
ਚਲੋ ਕੋਈ ਚੱਕਰ ਨਹੀਂ ਭਾਜੀ, ਤੁਸੀਂ ਕੱਟ ਲਿਓ ਮੇਰੀ ਤਨਖਾਹ ਚੋਂ। ਹੈਲੋ ਭਾਜੀ।
ਹਾਂਜੀ ਭਾਜੀ।
ਆਇਓ ਭਾਜੀ ਇੱਕ ਮਿੰਟ।
ਹਾਂਜੀ ਭਾਜੀ।
ਹਾਂ, ਕਿੰਨੇ ਪੈਸੇ ਤੁਹਾਡੇ ਕੋਲੇ ਭਾਜੀ?
1000 ਹੈਗਾ ਭਾਜੀ।
ਕੋਈ ਗੱਲ ਨਹੀਂ, ਦੇ ਦਿਓ ਭਾਜੀ।
ਚਲੋ।
ਆਹ ਦਵਾਈਆਂ ਤੁਸੀਂ ਲੈ ਜਾਓ, ਆਪਣੀ ਮੰਮੀ ਨੂੰ ਦਿਓ। ਕੋਈ ਗੱਲ
ਠੀਕ ਆ ਭਾਜੀ, ਮੈਂ ਦੇ ਜੂੰਗਾ ਤੁਹਾਨੂੰ ਬਾਕੀ ਪੈਸੇ ਭਾਜੀ ਫਿਰ।
ਨਹੀਂ, ਕੋਈ ਚੱਕਰ ਨਹੀਂ, ਦੇਣੇ ਆ ਦੇ ਦਿਓ, ਨਹੀਂ ਦੇਣੇ ਤੁਹਾਡੀ ਮਰਜ਼ੀ ਹੈ। ਕੋਈ ਗੱਲ ਨਹੀਂ, ਪਹਿਲਾਂ ਆਪਣੇ ਮੰਮੀ ਨੂੰ ਠੀਕ ਕਰੋ।
ਠੀਕ ਆ ਭਾਜੀ, thank you ਭਾਜੀ ਤੁਹਾਡਾ ਬਹੁਤ।
ਕੋਈ ਗੱਲ
ਕੀ ਕਹਿੰਦੇ 1000 ਰੁਪਏ ਆਪਣਾ ਨੁਕਸਾਨ ਕਰਾ ਲਿਆ ਅੱਜ ਹੀ। ਇੱਦਾਂ ਤੇਰੇ ਕੋਲ ਦੋ ਮਰੀਜ਼ ਹੋਰ ਆ ਗਏ, ਤੂੰ ਤਾਂ ਮੁੜ ਕੇ ਮੈਨੂੰ ਦੇਣੇ ਪੈ ਜਾਣੇ ਆ।
ਭਾਜੀ, ਮੈਂ ਫਸਟ ਟਾਈਮ ਹੀ ਕਿਹਾ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਭਾਜੀ, ਉਹ ਬੁਲਾ ਦੋਗੇ ਸਰਦਾਰ ਜੀ ਨੂੰ ਜਿਹੜੇ ਸਵੇਰੇ ਸੀ ਨਾ ਇੱਥੇ? ਮੈਂ ਸਵੇਰੇ ਆਇਆ ਸੀ ਨਾ, ਦਵਾਈ ਲੈ ਕੇ ਗਿਆ ਸੀਗਾ। ਮੇਰੇ ਕੋਲ ਪੇਮੈਂਟ ਸ਼ੋਰਟ ਸੀਗੀ ਯਾਰ।
ਹਾਂਜੀ ਹਾਂਜੀ। ਹਾਂਜੀ।
ਪੇਮੈਂਟ ਹੀ ਉਹਨਾਂ ਨੂੰ ਫੜਾਉਣੀ ਸੀਗੀ, ਪੇਮੈਂਟ ਮੇਰੀ ਆ ਗਈ ਸੀ ਕਿਤੋਂ। ਮੈਂ ਕਿਹਾ ਚਲੋ ਪਹਿਲਾਂ ਭਾਈ ਦੇ ਪੈਸੇ ਫੜਾਇਆ।
ਠੀਕ ਹੈ ਜੀ, ਧੰਨਵਾਦ ਜੀ।
ਠੀਕ ਹੈ ਭਾਜੀ।
ਮੈਂ ਕਿਹਾ ਜਿਹੜੇ ਤੂੰ ਸਵੇਰੇ ਮੁੰਡੇ ਨੂੰ ਦਵਾਈਆਂ ਨਹੀਂ ਦਿੱਤੀਆਂ ਸੀ 1000 ਰੁਪਏ ਦਾ ਉਧਾਰ ਕਰਕੇ, ਜਿਹੜੇ ਤੂੰ ਤਨਖਾਹ ਚ ਲਿਖਾਏ ਸੀ, ਉਹ 1000 ਰੁਪਏ ਦੇ ਕੇ ਗਿਆ ਸੀ।
ਹਾਂ ਹਾਂ।
ਹੁਣ ਤੂੰ ਰੋਟੀ ਖਾਣ ਗਿਆ ਹੋਇਆ ਸੀ। ਚਲੋ।
ਅੱਛਾ, ਉਹ ਪੈਸੇ ਦੇ ਗਿਆ ਸੀ? ਉਹ ਤਾਂ ਕਹਿੰਦਾ ਸੀ ਵੀ 2-3 ਦਿਨਾਂ ਤੱਕ।
ਉਹ ਕਹਿੰਦਾ ਮੈਨੂੰ ਕਿਤੋਂ ਪੈਸੇ ਆ ਗਏ, ਕਹਿੰਦਾ ਮੈਂ ਕਿਹਾ ਪਹਿਲਾਂ ਮੈਂ ਦੇ ਕੇ ਆਵਾਂ, ਭਾਜੀ ਨੇ ਮੇਰੇ ਤੇ ਵਿਸ਼ਵਾਸ ਕੀਤਾ ਸੀਗਾ।
ਮੈਂ ਤੁਹਾਨੂੰ ਕਿਹਾ ਨਹੀਂ ਸੀ ਭਾਜੀ, ਬੰਦਾ ਜੈਨੂਅਨ ਲੱਗਦਾ। ਇੱਕ ਗੱਲ ਦੱਸਾਂ ਤੁਹਾਨੂੰ, ਆਪਣੀ ਦੁਕਾਨ ਤੇ ਕਈ ਇਦਾਂ ਦੇ ਆਉਂਦੇ ਆ, ਹੈਨਾ, ਤੇ ਪਰ ਕਈ ਫਰਾਡ ਵੀ ਹੁੰਦੇ ਆ, ਕਈ ਜੈਨੂਅਨ ਵੀ ਹੁੰਦੇ ਆ।
ਹੂੰ।
ਜੈਨੂਅਨ ਬੰਦਾ ਰਹਿ ਜਾਂਦਾ ਕਈ ਵਾਰ ਫਰਾਡ ਦੇ ਚੱਕਰ 'ਚ। ਇਹ ਚੀਜ਼ ਦਾ ਬੜਾ ਹੈਗਾ ਵਾ ਆਪਾਂ ਨੂੰ ਵੀ ਕੋਈ ਸੱਚੀ ਜਿਹੜਾ ਲੋੜਵੰਦ ਬੰਦਾ ਨਾ, ਹਾਂ, ਆਪਾਂ ਹੈਲਪ ਕਰਨਾ ਚਾਹੁੰਦੇ ਆ, ਤੁਹਾਡਾ ਵੀ ਦਿਲ ਕਰਦਾ, ਮੇਰਾ ਵੀ ਕਰਦਾ, ਬਟ ਅੱਗਿਓਂ ਬੰਦਾ ਫਰਾਡ ਹੁੰਦਾ ਭਾਜੀ।
ਉਹ ਰਹਿ ਜਾਂਦਾ ਆਪਣੇ ਕੋਲੋਂ।
ਪਰ ਜੈਨੂਅਨ ਵੀ ਬੰਦਾ ਉਸੇ ਕਰਕੇ ਰਹਿ ਜਾਂਦਾ।
ਉਹੀ ਹੈ ਨਾ, 100 ਜੇ ਨਕਲੀ ਲੈ ਜਾਂਦੇ, ਆਪਾਂ ਇੱਕ ਜੈਨੂਅਨ ਵਾਲੇ ਨੂੰ ਵੀ ਮਨਾ ਕਰ ਦਿੰਦੇ ਆ ਫਿਰ।
ਮਨਾ ਕਰ ਦਿੰਦੇ ਆ।
ਚੱਲ ਵਧੀਆ ਹੋ ਗਿਆ ਜੀ, ਦਵਾਈ ਪੂਰੀ ਪਹੁੰਚ ਗਈ, ਉਹਦੀ ਮਾਤਾ ਤਾਂ ਠੀਕ ਹੋ ਜੂ ਹੁਣ।
ਉਹਦੀ ਮਾਤਾ ਠੀਕ ਹੋ ਜੂ। ਚਲੋ ਠੀਕ ਹੈ ਜੀ, ਮਹਾਰਾਜ ਮਾਲਕ ਅੱਗੇ ਅਰਦਾਸ ਕਰਦੇ ਹਾਂ ਵੀ ਸਾਰੇ ਤੰਦਰੁਸਤ ਹੀ ਰਹਿਣ।
ਬਿਲਕੁਲ ਬਿਲਕੁਲ।